ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌਲ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਆਪਣਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਦੂਜੇ ਸੂਏ ਝੋਟੀ, ਬਹੁਤ ਸੋਹਣੀ ਆ, ਤੋਕੜ ਵੀ ਹੈ ਤੇ ਗੱਬਣ ਵੀ ਹੈ। ਆਪਾਂ ਇਹਦੀ ਜਿਹੜੀ ਡਿਟੇਲ ਆ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਨੂੰ ਸੂਈ ਨੂੰ ਤਿੰਨ ਮਹੀਨੇ ਦਾ ਸਮਾਂ ਹੋ ਗਿਆ ਤੇ ਅੱਗੇ ਦੋ ਮਹੀਨੇ ਦੀ ਜਿਹੜੀ ਇਹ ਚੈੱਕ ਪਾਸ ਆ। ਹਰਿਆਣੇ ਦੀ ਝੋਟੀ ਆ। ਹਰਿਆਣੇ ਤੋਂ ਝੋਟੀ ਆਈ ਆ। ਕਰੀਬ ਇਹਦਾ ਜਿਹੜਾ ਸਟਾਰਟਿੰਗ ਮਿਲਕਿੰਗ ਸੀਗਾ ਚੌਦਾਂ ਲੀਟਰ ਸੀਗਾ। ਤਾਂ ਵੀਰ ਨੇ ਬੜੇ ਸ਼ੌਂਕ ਨਾਲ ਖਰੀਦੀ ਸੀ, ਤਾਂ ਵੀਰ ਦੀ ਕੋਈ ਮਜਬੂਰੀ ਹੋ ਗਈ ਤਾਂ ਬਾਹਰ ਚਲੇ ਗਏ। ਤਾਂ ਜਿਹੜੇ ਜਾਂਦੇ ਜਾਂਦੇ ਉਹਨਾਂ ਦੇ ਪਰਿਵਾਰ ਨੇ ਆਪਾਂ ਨੂੰ ਜਿਹੜੀ ਇਹ ਝੋਟੀ ਸੇਲ ਕੀਤੀ। ਤਾਂ ਚੁਆਈ ਇੱਕ ਨੰਬਰ ਆ। ਆ ਤੁਹਾਨੂੰ ਥਣ ਦੀ ਕੁਆਲਿਟੀ ਚੈੱਕ ਕਰਾਉਂਦੇ ਆ। ਬਿਲਕੁਲ ਨਿੱਗਰ ਲੇਵਾ, ਥਣ ਦੀ ਕੁਆਲਿਟੀ ਬਹੁਤ ਵਧੀਆ, ਮੁੱਠੀ ਵਾਲਾ ਜਿਹੜਾ ਥਣ ਆ ਇਹਨੂੰ ਲੱਗਾ ਵਾ। ਪਿੱਛੇ ਜਿਹੜਾ ਇਹਦੇ ਮੇਲ ਕਾਫ ਆ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ। ਤੇ ਦੋ ਮਹੀਨੇ ਦੀ ਜਿਹੜੀ ਇਹ ਚੈੱਕ ਪਾਸ ਆ। ਕੋਈ ਆ ਕੇ ਵੀਰ ਆਪਦਾ ਕਿਸੇ ਆਪਣੇ ਡਾਕਟਰ ਨੂੰ ਲੈ ਕੇ ਵੀ ਤਸੱਲੀ ਕਰ ਸਕਦਾ ਵਾ ਤੇ ਦੋ ਟਾਈਮ ਦੀ ਜਿਹੜੀ ਚੁਆਈ ਕਰਕੇ ਲਿਜਾ ਸਕਦਾ ਵਾ। ਬਹੁਤ ਸੋਹਣੀ ਹਾਈਟ ਆ। ਸਿੰਗ ਦੀ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਆ ਚੈੱਕ ਕਰੋ, ਇੱਧਰ ਨੂੰ ਕਰਿਓ। ਬਹੁਤ ਸੋਹਣੀ ਨਿੱਕੀ ਸਿੰਗੀ ਤੇ ਫੇਸ ਕੁਆਲਿਟੀ ਚੈੱਕ ਕਰੋ। ਬਹੁਤ ਸ਼ੌਕੀਨ ਤੇ ਸੋਹਣੀ ਝੋਟੀ ਆ। ਰੇਟ ਜਿਹੜਾ ਇਹਦਾ ਆਪਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਛਿਹੱਤਰ ਹਜ਼ਾਰ ਰੁਪਈਆ ਰੇਟ ਆ, ਉਹਦੇ ਵਿੱਚੋਂ ਵੀ ਮਾਨਤਾਨ ਥੋੜ੍ਹਾ ਬਹੁਤਾ ਕੀਤਾ ਜਾਊਗਾ। ਲੈ ਜਾ ਵੀਰ, ਖੋਲ ਲਓ ਬੂਹਾ। ਆ ਚੈੱਕ ਕਰੋ, ਮੋੜ।
ਆਹ ਵੇਖੋ ਜੀ, ਚੰਗਾ ਤੋਰਾ ਤਾਰਾ, ਬਿਲਕੁਲ ਝੋਟੀ ਮੱਝ ਆ। ਪਹਿਲਾ ਸੂਆ ਵੀ ਕੋਈ ਮੰਨ ਸਕਦਾ, ਪਰ ਦੂਜਾ ਦਾ ਦੂਜਾ ਹੀ ਕਵਾਂਗੇ। ਜਿਹੜਾ ਪਿੱਛੇ ਕਾਫ ਆ, ਆਪਾਂ ਤੁਹਾਨੂੰ ਉਹ ਵੀ ਚੈੱਕ ਕਰਵਾ ਦਿੰਦੇ ਹਾਂ। ਆ ਚੈੱਕ ਕਰੋ ਕੱਟਾ ਪਿੱਛੇ, ਤਿੰਨ ਮਹੀਨੇ ਸੂਈ ਨੂੰ ਸਮਾਂ ਹੋ ਗਿਆ, ਦੋ ਮਹੀਨੇ ਦੋ ਅੱਗੇ ਗੱਭਣ ਵੀ ਆ ਇਹ। ਆ ਬੱਚਾ ਚੈੱਕ ਕਰੋ, ਮੇਲ ਕਾਫ। ਬਾਕੀ ਕੋਈ ਵੀ ਵੀਰ ਆ ਕੇ ਆਪਦੀ ਦੋ ਟਾਈਮ ਦੀ ਤਸੱਲੀ ਕਰ ਸਕਦਾ, ਟਾਈਮ ਟੂ ਟਾਈਮ ਆਪਦੀ ਚੁਆਈ ਕਰ ਸਕਦਾ। ਬਾਕੀ ਜੇ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, ਥਣ ਦੀ ਗਰੰਟੀ, ਦੁੱਧ ਦੀ, ਜੋ ਵੀ ਆ ਆਪਣੀ ਰਹੂਗੀ। ਬਹੁਤ ਵਧੀਆ ਮੁੱਠੀ ਵਾਲਾ ਥਣ ਲੱਗਾ। ਬਾਕੀ ਇੱਥੇ ਰੋਜ਼ ਹੀ ਹਰ ਤਰ੍ਹਾਂ ਦੇ ਪਸ਼ੂ ਜਿਹੜੇ ਆਉਂਦੇ ਜਾਂਦੇ ਰਹਿੰਦੇ ਆ, ਤੋਕੜ, ਗੱਭਣ। ਬਾਕੀ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਆਓ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।